ਹਿੰਦੂ ਸਿੱਖ ਏਕਤਾ ਕਲੱਬ ਵੱਲੋਂ ਪ੍ਰਧਾਨ ਨਿਰਮਲ ਸਿੰਘ ਪੱਪੂ ਅਤੇ ਚੇਅਰਮੈਨ ਐਸਕੇ ਪੁੰਜ ਦੇ ਨੇਤਰਤਵ ਦੇ ਵਿੱਚ 34ਵੇਂ ਵਿਸ਼ਾਲ ਜਾਗਰਣ ਕਾਰਡ ਦਾ ਵਿਮੋਚਨ ਇੱਕ ਨਿੱਜੀ ਹੋਟਲ ਦੇ ਵਿੱਚ ਕੀਤਾ ਗਿਆ। ਦੱਸ ਦਈਏ, ਇਸ ਮੌਕੇ ਹਲਕਾ ਇੰਚਾਰਜ ਵਿਭੂਤੀ ਸ਼ਰਮਾ, ਪੂਰਵ ਮੇਅਰ ਅਨਿਲ ਵਾਸੂਦੇਵਾ ਅਤੇ ਪੂਰਵ ਵਿਧਾਇਕ ਅਸ਼ੋਕ ਸ਼ਰਮਾ, ਜ਼ਿਲ੍ਹਾ ਪ੍ਰਵਕਤਾ ਯੋਗੇਸ਼ ਠਾਕੁਰ ਤੇ ਵਪਾਰ ਮੰਡਲ ਰਜੇਸ਼ ਪੁਰੀ, ਚਾਚਾ ਵੇਦ ਪ੍ਰਕਾਸ਼, ਸੁਨੀਲ ਮਹਾਜਨ ਤੇ ਨਰਿੰਦਰ ਵਾਲੀਆ ਮੌਜੂਦ ਰਹੇ ਤੇ ਉਹਨਾਂ ਦੇ ਨਾਲ ਜੁਗਿਆਲ ਤੋਂ ਰਿਸ਼ੂ ਪ੍ਰਧਾਨ, ਰੋਮੀ ਵਡੇਰਾ ਜਿਹੜੇ ਨੇ ਵਿਸ਼ੇਸ਼ ਤੌਰ ਤੇ ਮੌਜੂਦ ਰਹੇ। ਇੱਥੇ ਉਹਨਾਂ ਨੇ ਸੰਯੁਕਤ ਰੂਪ 'ਚ ਜਿਹੜਾ ਸ਼ਹਿਰ ਵਾਸੀਆਂ ਨੂੰ ਅਪੀਲ ਕੀਤੀ ਹੈ ਤੇ ਦੱਸ ਦਈਏ, ਉਹਨਾਂ ਨੇ ਕਿਹਾ ਹੈ ਕਿ 14 ਤਰੀਕ ਨੂੰ ਜਿਹੜਾ ਹੈ ਮਹਾਮਾਈ ਦਾ ਜਾਗਰਣ ਹੋਣ ਜਾ ਰਿਹਾ, ਜਿਸ ਦੇ ਵਿੱਚ ਉਹਨਾਂ ਨੇ ਕਿਹਾ ਕਿ ਵੱਧ ਚੜ੍ਹ ਕੇ ਲੋਕ ਜਿਹੜੇ ਨੇ ਇੱਥੇ ਆਉਣ ਤੇ ਮਾਤਾ ਰਾਣੀ ਦਾ ਆਸ਼ੀਰਵਾਦ ਜਿਹੜਾ ਹੈ ਉਹ ਪ੍ਰਾਪਤ ਕਰਨ। ਤੇ ਐਤਵਾਰ ਨੂੰ ਜਿਹੜਾ ਹੈ, ਯਾਨੀ ਕਿ ਕੱਲ੍ਹ ਜਿਹੜਾ ਹੈ ਉਹ ਇੱਥੇ ਭੰਡਾਰਾ ਹੋਣ ਜਾ ਰਿਹਾ ਤੇ ਉਹਨਾਂ ਨੇ ਕਿਹਾ ਲੋਕ ਇੱਥੇ ਵੀ ਵੱਧ ਚੜ੍ਹ ਕੇ ਸ਼ਿਰਕਤ ਕਰਨ। ਤੇ ਦੱਸ ਦਈਏ, ਇਸ ਮੌਕੇ ਤੇ ਜਾਗਰਣ ਜੋ ਕਿ ਸ਼ਨੀਵਾਰ ਨੂੰ 14 ਸਤੰਬਰ ਨੂੰ ਹੋਣ ਜਾ ਰਿਹਾ, ਉਸ ਦੇ ਵਿੱਚ ਜਿਹੜੇ ਨੇ ਮੁੱਖ ਅਤਿਥੀ ਜਿਹੜੇ ਨੇ ਅਸ਼ਵਨੀ ਸ਼ਰਮਾ ਜੋ ਕਿ ਵਿਧਾਇਕ ਪਠਾਨਕੋਟ ਨੇ, ਵਿਭੂਤੀ ਸ਼ਰਮਾ ਜੋ ਕਿ ਹਲਕਾ ਇੰਚਾਰਜ ਪਠਾਨਕੋਟ ਨੇ, ਲਾਲ ਚੰਦ ਕਟਾਰੂਚੱਕ ਜੋ ਕਿ ਕੈਬਨਿਟ ਮੰਤਰੀ ਨੇ ਤੇ ਅਮਿਤ ਵਿਜ ਜੋ ਕਿ ਪੂਰਵ ਵਿਧਾਇਕ ਨੇ ਪਠਾਨਕੋਟ ਤੇ ਸੁਖਜਿੰਦਰ ਸਿੰਘ ਰੰਧਾਵਾ ਜੋ ਕਿ ਐਮਪੀ ਗੁਰਦਾਸਪੁਰ ਨੇ ਤੇ ਪੰਨਾ ਲਾਲ ਭਾਟੀਆ ਜੋ ਕਿ ਮੇਅਰ ਪਠਾਨਕੋਟ ਨੇ, ਇਹ ਸਾਰਿਆਂ ਦੇ ਵੱਲੋਂ ਵਿਸ਼ੇਸ਼ ਰੂਪ ਦੇ ਨਾਲ ਸ਼ਿਰਕਤ ਕੀਤੀ ਜਾਵੇਗੀ। ਤੇ ਜੇਕਰ ਅਸੀਂ ਮਹਾਮਾਈ ਦੇ ਜਾਗਰਣ ਦੀ ਗੱਲ ਕਰੀਏ ਤਾਂ ਇਸ ਜਾਗਰਣ ਦੇ ਵਿੱਚ ਮਹਾਮਾਈ ਦੇ ਗੁਣਗਾਨ ਕਰਾਉਣ ਦੇ ਲਈ ਅੰਤਰਰਾਸ਼ਟਰੀ ਗਾਇਕ ਜਿਹੜੇ ਨੇ, ਇੰਟਰਨੈਸ਼ਨਲ ਸਿੰਗਰ ਮਾਸਟਰ ਸਲੀਮ ਤੇ ਅੰਤਰਰਾਸ਼ਟਰੀ ਗਾਇਕ ਸਤਿੰਦਰ ਵਡਾਲੀ ਤੇ ਲਲਿਤ ਸੋਨਵਾਲ ਜੋ ਕਿ ਨੇ ਉਹ ਮਹਾਮਾਈ ਦਾ ਗੁਣਗਾਨ ਕਰਾਉਣਗੇ ਤੇ ਹਰ ਇੱਕ ਨੂੰ ਜਿਹੜਾ ਹੈ ਉੱਥੇ ਆਏ ਸੰਗਤਾਂ ਨੂੰ ਮਹਾਮਾਈ ਦੇ ਗੁਣਗਾਨ ਦੇ ਵਿੱਚ ਰੰਗਣਗੇ। ਤੇ ਹੋਰ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਇਸ ਕਾਰਡ ਵਿਮੋਚਨ ਦੇ ਵਿੱਚ ਜਾਗਰਣ ਨੂੰ ਲੈ ਕੇ ਤੇ ਕਿਸ ਤਰ੍ਹਾਂ ਦੇ ਨਾਲ ਜਿਹੜੀ ਹੈ ਸ਼ੋਭਾ ਯਾਤਰਾ ਕੱਢੀ ਜਾਵੇਗੀ, ਉਸ ਬਾਰੇ ਕੀ ਕੀ ਜਾਣਕਾਰੀ ਸਾਂਝੀ ਕੀਤੀ ਗਈ ਹੈ, ਆਓ ਸੁਣ ਲੈਂਦੇ ਹਾਂ।
ਜੈਕਾਰਾ ਸ਼ੇਰਾਂ ਵਾਲੀ ਜੀ ਦਾ।
बोल सांचे दरबार की जय।
ਹਿੰਦੂ ਸਿੱਖ ਏਕਤਾ ਕਲੱਬ ਕਾ ਵਿਸ਼ਾਲ ਭਗਵਤੀ ਜਾਗਰਣ ਮੇਲਾ 34ਵਾਂ ਰਾਮਲੀਲਾ ਗਰਾਊਂਡ ਦੇ ਵਿੱਚ ਹੋਣ ਜਾ ਰਿਹਾ। ਮੈਂ ਸਭੀ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਹਿੰਦੂ ਸਿੱਖ ਏਕਤਾ ਕਲੱਬ ਵੱਲੋਂ ਪ੍ਰਾਰਥਨਾ ਕਰਦਾ ਹਾਂ ਕਿ ਹੁੰਮ ਹੁਮਾ ਕੇ ਪੁੱਜੋ ਤੇ ਮਾਤਾ ਰਾਣੀ ਮਾਂ ਜਵਾਲਾ ਜੀ ਦੀ ਅਖੰਡ ਜੋਤੀ ਦੇ ਦਰਸ਼ਨ ਕਰੋ। ਸਾਡੇ ਵਿੱਚ ਇਸ ਵਾਰ ਇੰਟਰਨੈਸ਼ਨਲ ਗਾਇਕ ਮਾਸਟਰ ਸਲੀਮ ਜੀ, ਸਤਵਿੰਦਰ ਬਟਾਲੀ ਬ੍ਰਦਰ ਔਰ ਉਹਨਾਂ ਦੇ ਨਾਲ ਲਲਿਤ ਸੋਨੇਵਾਲ ਜੀ ਦਿੱਲੀ ਤੋਂ, ਜਿਹੜੇ ਨਰਿੰਦਰ ਚੰਚਲ ਜੀ ਦੀ ਪੂਰੀ ਟੀਮ ਮਹਾਮਾਈ ਦਾ ਹਾਜ਼ਰੀ ਲਵਾਉਣ ਲਈ ਆ ਰਹੀ ਹੈ। ਔਰ ਇਹਦੇ ਨਾਲ ਤੁਹਾਨੂੰ ਮਨਮੋਹਕ ਝਾਂਕੀਆਂ ਤੇ ਜਿਹੜਾ ਵਿਸ਼ਾਲ ਭਵਨ ਜਿਹਦੇ ਵਿੱਚ ਮਾਤਾ ਜਵਾਲਾ ਜੀ ਦੀ ਜੋਤ ਹੋਏਗੀ, ਉਹਦੇ ਦਰਸ਼ਨ ਕਰਵਾਏ ਜਾਣਗੇ। ਮੈਂ ਸਾਰੇ ਸ਼ਹਿਰ ਵਾਸੀਆਂ ਨੂੰ ਹੱਥ ਜੋੜ ਕੇ ਬੇਨਤੀ ਕਰਦਾ ਹਾਂ ਕਿ ਇਸ ਪਹੁੰਚ ਕੇ ਮਾਂ ਜਵਾਲਾ ਜੀ ਦੀ ਅਖੰਡ ਜੋਤੀ ਦੇ ਦਰਸ਼ਨ ਕਰੋ ਔਰ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ ਦੀ।
ਜਾਗਰਣ ਕਿੰਨੀ ਤਰੀਕ?
ਸ਼ੋਭਾ ਯਾਤਰਾ ਜਿਹੜਾ ਕੱਲ ਸੰਡੇ 8 ਤਰੀਕ ਨੂੰ ਸਾਡਾ ਵਿਸ਼ਾਲ ਭਗਵਤੀ ਭੰਡਾਰਾ ਜਿਹੜਾ ਉਹ ਗਾੜੀਆ ਦਾ ਚੌਂਕ ਦੇ ਵਿੱਚ ਹੋ ਰਿਹਾ, ਜਿਹਦੇ ਵਿੱਚ ਹਵਨ ਜੱਗੇ ਕੀਤਾ ਜਾਏਗਾ। ਕੱਲ ਹੀ ਝੰਡਾ ਪੂਜਨ ਕੀਤਾ ਜਾਏਗਾ ਔਰ ਉਹ ਝੰਡਾ ਰਾਮਲੀਲਾ ਗਰਾਊਂਡ ਦੇ ਵਿੱਚ ਲਾਇਆ ਜਾਏਗਾ। ਔਰ ਤੋਂ ਬਾਅਦ 13 ਤਰੀਕ ਨੂੰ ਸਾਡੀ ਵਿਸ਼ਾਲ ਸ਼ੋਭਾ ਯਾਤਰਾ ਜਿਹੜੀ ਸਾਰੇ ਸ਼ਹਿਰਾਂ 'ਚ ਹੁੰਦੀ ਹੋਈ ਰਾਮਲੀਲਾ ਗਰਾਊਂਡ ਦੇ ਵਿੱਚ ਸਮਾਪਤ ਹੋਏਗੀ। ਮੈਂ ਸਾਰਿਆਂ ਨੂੰ ਫਿਰ ਹਿੰਦੂ ਸਿੱਖ ਏਕਤਾ ਕਲੱਬ ਮੈਂਬਰ ਕਮੇਟੀ ਵੱਲੋਂ ਬੇਨਤੀ ਕਰਦਾ ਹਾਂ ਕਿ ਸ਼ੋਭਾ ਯਾਤਰਾ 'ਚ ਪਹੁੰਚ ਕੇ ਸਾਰੇ ਮਾਂ ਜਵਾਲਾ ਜੀ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ, ਜੈ ਮਾਤਾ ਦੀ, ਜੈ ਮਾਤਾ।
ਸੁਭਾਗਾ ਦਿਨ ਹੈ ਹਿੰਦੂ ਸਿੱਖ ਏਕਤਾ ਕਲੱਬ ਲਈ ਕਿ ਉਹਨਾਂ ਦਾ ਅਸੀਂ 34ਵੇਂ ਵਿਸ਼ਾਲ ਭਗਵਤੀ ਜਾਗਰਣ ਦਾ ਜਿਹੜਾ ਕਾਰਡ ਆ, ਉਹਦਾ ਵਿਮੋਚਨ ਕੀਤਾ ਹੈ। ਔਰ ਇਹ ਸ਼ਹਿਰ ਦੇ ਵੱਡੇ ਮੇਲਿਆਂ ਚੋਂ ਇੱਕ ਮੇਲਾ ਹੈ। ਪਰ ਮੇਰੀ ਸਾਰਿਆਂ ਦੇ ਅੱਗੇ ਬੇਨਤੀ ਹੈ ਕਿ ਉਹ ਸਭ ਲੋਕ ਇਸ ਮੇਲੇ 'ਚ ਹੁੰਮ ਹੁਮਾ ਕੇ ਪੁੱਜੋ ਤੇ ਮਾਂ ਮਾਈ ਦਾ ਆਸ਼ੀਰਵਾਦ ਲਓ। ਇਸ ਮੇਲੇ ਵਿੱਚ ਇੰਟਰਨੈਸ਼ਨਲ ਗਾਇਕ ਮਾਸਟਰ ਸਲੀਮ ਜੀ, ਜਿਨ੍ਹਾਂ ਨੂੰ ਪਠਾਨਕੋਟ ਦੇ ਲੋਕ ਬਹੁਤ ਪਿਆਰ ਕਰਦੇ ਆ, ਉਹ ਆ ਕੇ ਆਪਣੀ ਹਾਜ਼ਰੀ ਲਵਾਉਣਗੇ। ਪਰ ਮੇਰੀ ਸਭ ਦੀ ਸ੍ਰੀ ਚਰਨਾਂ 'ਚ ਬੇਨਤੀ ਹੈ ਕਿ ਉਹ ਹੁੰਮ ਹੁਮਾ ਕੇ 13 ਤਰੀਕ ਨੂੰ ਸ਼ੋਭਾ ਯਾਤਰਾ ਹੈ, ਉਸ ਦਿਨ ਵੀ ਆਓ ਔਰ 14 ਤਰੀਕ ਨੂੰ ਇਹਦਾ ਜਾਗਰਣ ਹੈ, ਉਸ ਦਿਨ ਵੀ ਆਓ। ਔਰ ਮੈਂ ਇੱਕ ਵਾਰੀ ਫਿਰ ਆਪਣੇ ਸ਼ਹਿਰ ਦੇ ਸਾਰੇ ਲੋਕਾਂ ਦਾ ਹੱਥ ਜੋੜ ਕੇ ਬੇਨਤੀ ਕਰਦਾ ਕਿ ਉਹ ਇਸ ਜਾਗਰਣ ਵਿੱਚ ਆ ਕੇ ਇਸ ਜਾਗਰਣ ਦੀ ਸ਼ੋਭਾ ਨੂੰ ਵਧਾਓ ਔਰ ਮਾਂ ਮਾਈ ਦਾ ਆਸ਼ੀਰਵਾਦ ਪ੍ਰਾਪਤ ਕਰੋ। ਜੈ ਮਾਤਾ ਦੀ।
ਜੈ ਮਾਤਾ ਦੀ। ਹਿੰਦੂ ਸਿੱਖ ਏਕਤਾ ਕਲੱਬ ਦਾ 34ਵਾਂ ਵਿਸ਼ਾਲ ਮਾਂ ਜਾਗਰਣ ਭੰਡਾਰਾ ਜਿਹੜਾ ਹੈ, ਮੇਲਾ ਔਰ ਭੰਡਾਰਾ ਦੋਨੋਂ ਕੀਤੇ ਜਾ ਰਹੇ ਨੇ। ਸਾਰੇ ਸ਼ਹਿਰ ਵਾਸੀਆਂ ਨੂੰ ਪ੍ਰਾਰਥਨਾ ਹੈ ਕਿ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਮਾਂ ਜਾਗਰਣ ਦੇ ਵਿੱਚ ਮਹਾਮਾਈ ਦਾ ਗੁਣਗਾਨ ਸੁਣਨ ਲਈ ਸਾਰੇ ਆਓ ਔਰ ਮਾਂ ਦਾ ਆਸ਼ੀਰਵਾਦ ਪ੍ਰਾਪਤ ਕਰੋ। ਔਰ ਮਾਂ, ਕਿਉਂਕਿ ਅੰਤਰਰਾਸ਼ਟਰੀ ਜਿਹੜੇ ਆਪਣੇ ਜਾਗਰਣ ਕਰਨ ਵਾਲੇ ਅੰਤਰਰਾਸ਼ਟਰੀ ਸਾਡੇ ਉਹ ਆ ਰਹੇ ਨੇ, ਸਾਰੇ ਦੇ ਸਾਰੇ ਸਿੰਗਰ, ਗਾਇਕਾਰ ਆ ਰਹੇ ਨੇ ਬਾਹਰੋਂ। ਸੋ ਸਾਰੇ ਪਠਾਨਕੋਟ ਨਿਵਾਸੀਆਂ ਨੂੰ ਇਹ ਬਹੁਤ ਬਹੁਤ ਨਿਵੇਦਨ ਹੈ ਕਿ ਵੱਧ ਤੋਂ ਵੱਧ ਸੰਖਿਆ ਦੇ ਵਿੱਚ ਮਾਂ ਦੇ ਜਾਗਰਣ ਦੇ ਵਿੱਚ ਹਿੱਸਾ ਲਓ, ਮਾਂ ਦਾ ਆਸ਼ੀਰਵਾਦ ਲਓ ਔਰ ਵੱਧ ਤੋਂ ਵੱਧ ਸੰਖਿਆ 'ਚ ਪਹੁੰਚੋ। ਜੈ ਮਾਤਾ ਦੀ।
ਕੈਮਰਾ ਪਰਸਨ ਹਨੀ ਦੇ ਨਾਲ ਅਜੇ ਸੈਨੀ ਦੀ ਰਿਪੋਰਟ।